ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਤੁਸੀਂ ਦੇਖ ਸਕਦੇ ਹੋ, ਅੱਜ ਘੱਗਾ ਦੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਉਮੀਦਵਾਰ ਆਮ ਆਦਮੀ ਪਾਰਟੀ ਬੀਬੀ ਗੁਰਜੀਤ ਕੌਰ ਦੇ ਹੱਕ 'ਚ ਅੱਜ ਘਰ ਘਰ ਜਾ ਕੇ ਜੋ ਚੋਣ ਨਿਸ਼ਾਨ ਹੈ, ਉਹ ਦਿਖਾਇਆ ਜਾ ਰਿਹਾ ਹੈ। ਤੁਸੀਂ Anmol heere Punjab de channel ਤੇ ਮੇਰੇ ਨਾਲ ਮੇਜਰ ਸਿੰਘ ਸੀੜੇ ਨਾਲ ਤੁਸੀਂ ਸਿੱਧੀਆਂ ਤਸਵੀਰਾਂ ਘੱਗੇ ਦੇ ਵਾਰਡ ਨੰਬਰ ਗਿਆਰਾਂ ਚੋਂ ਦੇਖ ਸਕਦੇ ਹੋ। ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਗਿਆਰਾਂ ਨੰਬਰ ਵਾਰਡ ਦੇ ਵਿੱਚ ਬੀਬੀ ਗੁਰਜੀਤ ਕੌਰ, ਉਹਦੇ ਹੱਕ ਦੇ ਵਿੱਚ ਅੱਜ ਜੋ ਚੋਣ ਨਿਸ਼ਾਨ ਹੈ, ਉਹ ਘਰ ਘਰ ਜਾ ਕੇ ਦਿਖਾਇਆ ਜਾ ਰਿਹਾ ਹੈ ਅਤੇ ਉਮੀਦਵਾਰ ਗੁਰਜੀਤ ਕੌਰ ਦੇ ਲਈ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤੁਸੀਂ ਮੇਰੇ ਨਾਲ ਮੇਜਰ ਸਿੰਘ ਸੀੜੇ ਨਾਲ ਘੱਗਾ ਤੋਂ ਵਾਰਡ ਨੰਬਰ ਗਿਆਰਾਂ ਚੋਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ। ਜੋ ਵੀ ਉਮੀਦਵਾਰ ਦੇ ਸਪੋਰਟਰ ਨੇ, ਉਹ ਘਰ ਘਰ ਜਾ ਕੇ ਗੁਰਜੀਤ ਕੌਰ ਦੇ ਹੱਕ ਲਈ ਵੋਟਾਂ ਮੰਗ ਰਹੇ ਨੇ। ਤੁਸੀਂ ਦੇਖ ਰਹੇ ਹੋ Anmol heere Punjab ਤੇ ਚੈਨਲ ਤੇ ਘੱਗਾ ਤੋਂ ਵਾਰਡ ਨੰਬਰ ਗਿਆਰਾਂ ਤੋਂ ਸਿੱਧੀਆਂ ਤਸਵੀਰਾਂ।
ਹਾਂਜੀ ਸੁਲ ਸਾਹਿਬ ਜੀ, ਜੋ ਅੱਜ ਦੀਆਂ ਨਗਰ ਪੰਚਾਇਤ ਦੀਆਂ ਚੋਣਾਂ ਨੇ ਇੱਕੀ ਤਰੀਕ ਨੂੰ ਹੋ ਗਈਆਂ ਨੇ ਘੱਗੇ ਦੇ ਵਿੱਚ, ਉਹਦੇ ਵਿੱਚ ਆਪ ਜੀ ਦੇ ਕੀ ਵਿਚਾਰ ਨੇ?
ਨਗਰ ਪੰਚਾਇਤ ਘੱਗਾ, ਮੈਂ ਵੀ ਇਸ ਵਿੱਚ ਦੋ ਹਜ਼ਾਰ ਪੰਜ ਤੋਂ ਲਗਾਤਾਰ, ਮੇਰੀ ਵਾਈਫ ਪਰਮਿੰਦਰ ਕੌਰ ਰਿੰਪਲ ਦੋ ਹਜ਼ਾਰ ਪੰਜ ਤੋਂ ਇਸ ਇਲੈਕਸ਼ਨ 'ਚ ਇਹ ਇਲੈਕਸ਼ਨ ਲੜਦੇ ਆ ਰਹੇ ਨੇ। ਨਗਰ ਘੱਗਾ ਨੇ ਮੈਨੂੰ ਜੋ ਮਾਣ ਸਤਿਕਾਰ ਬਖਸ਼ਿਆ, ਉਹ ਤੁਸੀਂ ਸਾਰੇ ਹੀ ਪ੍ਰੈਸ ਵਾਲੇ ਜਾਣਦੇ ਹੋ। ਦੋ ਹਜ਼ਾਰ ਪੰਜ ਤੋਂ ਲੈ ਕੇ ਇਸ ਨਗਰ ਨੇ ਸਾਨੂੰ ਤਿੰਨ ਵਾਰੀ ਮਾਣ ਬਖਸ਼ਿਆ। ਇੱਥੇ ਦੇ ਬਜ਼ੁਰਗ ਮਾਤਾਵਾਂ ਭੈਣਾਂ ਨੇ ਜੋ ਮਾਣ ਮੈਨੂੰ ਬਖਸ਼ਿਆ, ਮੈਂ ਤਾਂ ਬੇਨਤੀ ਕਰੂੰਗਾ ਕਿ ਸਾਰਾ ਹੀ ਨਗਰ ਦਿਲ ਤੋਂ ਦੁਆਵਾਂ ਤੇ ਵੋਟ ਸਪੋਰਟ ਸਾਡੀ ਭੈਣ ਗੁਰਜੀਤ ਕੌਰ, ਮਿੱਠੂ ਸਿੰਘ, ਬਲਦੇਵ ਸਿੰਘ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ। ਇੰਨਾ ਹੀ ਧੰਨਵਾਦ ਕਰਦਾ। ਦੂਜੀ ਗੱਲ, ਬਾਈ ਜੀ ਕੁਲਵੰਤ ਸਿੰਘ ਐਮਐਲਏ ਨੇ ਬਹੁਤ ਵਧੀਆ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਨੇ। ਮੈਂ ਵੀ ਉਹਨਾਂ ਨਾਲ ਇਸ ਗੱਲ ਤੋਂ ਸਹਿਮਤ ਹਾਂ। ਉਹਨਾਂ ਨੇ ਬਹੁਤ ਤਹੱਈਆ ਕੀਤਾ ਇਸ ਨਗਰ ਪੰਚਾਇਤ ਦੀਆਂ ਚੋਣਾਂ 'ਚ, ਜਿਵੇਂ ਉਹ ਪਿਆਰ ਤੇ ਸਤਿਕਾਰ ਨਾਲ ਸਾਰੇ ਵੋਟਰਾਂ ਨੂੰ ਅਪੀਲ ਕਰਦੇ ਨੇ ਤੇ ਸਾਡੇ ਨਗਰ ਦਾ ਵਿਕਾਸ ਵੀ ਕੀਤਾ।
ਜੇ ਆਪਾਂ ਵਾਰਡ ਨੰਬਰ ਗਿਆਰਾਂ ਤੇ ਬਾਰਾਂ ਦੀ ਗੱਲ ਕਰੀਏ ਤਾਂ ਉੱਥੇ ਦੇ ਉਮੀਦਵਾਰਾਂ ਦੀ ਕੀ ਸਥਿਤੀ ਹੈ ਅੱਜ?
ਅੱਜ ਸਾਡੇ ਮੁਤਾਬਕ ਤਾਂ ਦੇਖੋ ਜੀ, ਮੈਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ, ਉਹਦੇ ਵਿੱਚ ਰਹਿੰਦਾ ਹੋਇਆ ਤਨੋਂ ਮਨੋਂ ਧਨੋਂ ਇਹਨਾਂ ਦੀ ਸਪੋਰਟ ਕਰਦਾ। ਉਹ ਜਿੱਤਣਗੇ ਜੀ, ਬਹੁਤ ਵਧੀਆ ਵੋਟ ਨਾਲ ਜਿੱਤਣਗੇ ਤੇ ਬਹੁਤ ਵਧੀਆ ਲੋਕਾਂ 'ਚ ਉਤਸ਼ਾਹ ਹੈ ਵੋਟ ਪਾਉਣ ਦਾ ਵੀ ਤੇ ਸਪੋਰਟ ਕਰ ਰਹੇ ਨੇ ਜਿਸ ਤਰ੍ਹਾਂ। ਮੈਨੂੰ ਤਾਂ ਪੂਰਾ ਮਾਣ ਹੈ ਇਸ ਨਗਰ ਖੇੜੇ ਤੇ।
ਢਾਈ ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ ਸੱਤਾ ਚ ਆਏ ਨੂੰ, ਤਾਂ ਕਿੰਨਾ ਕੁ ਵਿਕਾਸ ਹੋਇਆ ਘੱਗੇ ਦਾ ਢਾਈ ਸਾਲ ਚ?
ਸਾਡੇ ਜੀ ਮੇਰੇ ਵਾਰਡ 'ਚ ਹੀ ਉਹਨਾਂ ਨੇ ਕਮਿਊਨਿਟੀ ਹਾਲ ਬਣਾਇਆ ਹੁਣੇ ਹੁਣੇ ਤੇ ਗਲੀਆਂ ਬਣਾਈਆਂ ਨੇ। ਇਹ ਦੋ ਤਿੰਨ ਕੰਮ ਹੋਰ ਸੀ, ਉਹ ਵੀ ਕੀਤੇ ਨੇ, ਸ਼ਮਸ਼ਾਨ ਘਾਟ 'ਚ ਵੀ ਤੇ ਇੱਧਰ ਪਿੱਛੇ ਉਹ ਦੀਵਾਰ ਦਾ ਵੀ ਹੁਣ ਬੋਲ ਕੇ ਗਏ ਨੇ ਉਹਨਾਂ ਨੂੰ ਆਪਣੇ ਹੈਗੀ ਹੈ ਮੁਸਲਮਾਨਾਂ ਭਾਈਚਾਰਾਂ ਦੀਆਂ ਕਬਰਾਂ, ਉਹਦੀ ਦੀਵਾਰ ਐਮਐਲਏ ਸਾਹਿਬ ਨੇ ਕਿਹਾ, ਕਹਿੰਦੇ ਨਾਲ ਦੀ ਨਾਲ ਕੰਮ ਚਲਾਵਾਂਗੇ। ਵਧੀਆ ਸੋਚ ਰੱਖਦੇ ਨੇ ਬਾਈ ਜੀ ਬਹੁਤ, ਮੈਂ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ ਜੋ ਸਾਡੇ ਨਗਰ ਪ੍ਰਤੀ ਇਸ ਟੀਮ ਨੇ ਇਸ ਟੀਮ ਨੇ ਵੀ ਉਹਨਾਂ ਦਾ ਲਗਾਤਾਰ ਪੰਦਰਾਂ ਸਾਲ ਤੋਂ ਉਹਨਾਂ ਦੇ ਨਾਲ ਨੇ ਪੂਰਾ ਸਾਥ ਦਿੱਤਾ। ਇਹਨਾਂ ਦੇ ਜਿਹੜੇ ਵਰਕਰ ਤੇ ਪਹਿਲੀ ਗੱਲ ਤਾਂ ਉਹਨਾਂ ਨੇ ਜਿਹੜੀ ਟਿਕਟਾਂ ਦੀ ਵੰਡ ਕੀਤੀ ਆ, ਮੈਂ ਦੇਖੋ ਕਾਂਗਰਸ 'ਚ ਰਿਹਾ, ਸਾਡੀਆਂ ਟਿਕਟਾਂ ਵਿਕਦੀਆਂ ਵੀ ਰਹੀਆਂ ਨੇ, ਸਾਰਾ ਕੁਝ ਹੁੰਦਾ ਰਿਹਾ। ਇਹੋ ਜਿਹੇ ਐਮਐਲਏ ਆਏ ਜਿਨ੍ਹਾਂ ਨੂੰ ਮੈਂ ਤੁਹਾਡਾ ਨਾਂ ਲੈਣਾ ਵੀ ਚੰਗਾ ਨਹੀਂ ਸਮਝਦਾ, ਪਰ ਬਾਈ ਨੇ ਇੱਕ ਇੱਕ ਟਿਕਟ ਆਪਣੇ ਬਲੰਟੀਵਾਰਾਂ ਬਲੰਟੀਦਾਰਾਂ ਨੂੰ ਦਿੱਤੀ ਹੈ ਜਿਹੜੀ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਇਹਨਾਂ ਕੈਂਡੀਡੇਟਾਂ ਨੂੰ ਜਿਤਾ ਕੇ ਉਹ ਭੇਜਣਗੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੈਂ ਵੀ ਤੁਸੀਂ ਐਮਸੀ ਰਹੇ ਹੋ ਘੱਗੇ ਦੇ, ਬੜੀ ਲੰਬਾ ਸਮਾਂ ਰਹੇ ਹੋ, ਤੁਸੀਂ ਅੱਜ ਦੀਆਂ ਇਲੈਕਸ਼ਨਾਂ ਬਾਰੇ ਜਿਹੜੀ ਇੱਕੀ ਤਰੀਕ ਨੂੰ ਹੋ ਗਿਆ, ਤੁਸੀਂ ਕੀ ਕਹਿਣਾ ਚਾਹੋ, ਕਿਵੇਂ ਲੱਗਦਾ ਤੁਹਾਨੂੰ ਘੱਗੇ ਦੇ ਵਿੱਚ?
ਬਿਲਕੁਲ ਇੱਕ ਪਾਸਾ ਹੋਇਆ ਪਿਆ ਜੀ ਘੱਗੇ ਦਾ। ਹਾਂਜੀ, ਜਿੰਨੇ ਤੇਰਾਂ ਦੀਆਂ ਤੇਰਾਂ ਵਾਰਡਾਂ ਨੇਗੀਆਂ, ਉਹ ਬਿਲਕੁਲ ਹੀ ਮੇਰੇ ਨ- ਮੁਤਾਬਕ ਤਾਂ ਵੈਸੇ ਕਲੀਅਰ ਹੀ ਨੇ, ਤੇ ਜਿਹੜੀ ਸਾਡੀ ਵਾਰਡ ਨੰਬਰ ਗਿਆਰਾਂ ਤੇ ਬਾਰਾਂ ਦੀ ਤੁਸੀਂ ਗੱਲ ਕਰਦੇ ਹੋ, ਉਹ ਤਾਂ ਬਿਲਕੁਲ ਕਲੀਅਰ ਨੇ। ਹਾਂਜੀ, ਉਹਦੇ ਵਿੱਚ ਤਾਂ ਕੋਈ ਦੋ ਰਾਇ ਹੀ ਨਹੀਂ ਹੈਗੀਆਂ।
ਜੇ ਆਪਾਂ ਵਿਕਾਸ ਦੀ ਗੱਲ ਕਰੀਏ, ਜਿਹੜੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਵੰਤ ਸਿੰਘ ਇੱਥੋਂ ਸਤਰਾਂਗਾ ਹਲਕੇ ਤੋਂ, ਵਿਕਾਸ ਦੀ ਗੱਲ ਕਰਦੇ ਹਾਂ ਵੀ ਪਿਛਲੇ ਢਾਈ ਸਾਲ ਦੇ ਵਿੱਚ ਮੈਂ ਘੱਗੇ ਦਾ ਬਹੁਤ ਸਾਰਾ ਵਿਕਾਸ ਕਰਾਇਆ ਸੀ, ਵਿਕਾਸ ਦੇ ਨਾਂ ਤੇ ਹੀ ਵੋਟ ਮੰਗਦਾ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਿਲਕੁਲ, ਉਹਨਾਂ ਨੇ ਕੋਈ ਕਿਸੇ ਨਾਲ ਉਹ ਪਾਰਸ਼ੈਲਿਟੀ ਨਹੀਂ ਕਰਦੇ। ਸਭ ਤੋਂ ਵੱਡੀ ਤਾਂ ਉਹਨਾਂ 'ਚ ਇਹ ਖੂਬੀ ਹੈ, ਤੇ ਉਹਨਾਂ ਨੇ ਜਿਹੜੇ ਉਹਨਾਂ ਨਾਲ ਸ਼ੁਰੂ ਤੋਂ ਚੱਲੇ ਹੋਏ ਸੀ, ਉਹਨਾਂ ਨੂੰ ਹੀ ਵੋਟਾਂ ਦੇ ਕੇ, ਇਹ ਮੇਰਾ ਭਰਾ ਹੈ ਬੂਟਾ ਸਿੰਘ ਤੇ ਇਹਨਾਂ ਦੀ ਮੈਸੇਜ ਨੇ ਜਿਹੜੇ ਕਿ ਵਾਰਡ ਨੰਬਰ ਗਿਆਰਾਂ ਤੋਂ ਐਮਸੀ ਦੀ ਚੋਣ ਲੜ ਰਹੇ ਨੇ, ਤੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ ਜੋ ਡਿਜ਼ਰਵ ਕਰਦੇ ਸੀ, ਨਾ ਕਿ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ ਜਿਹੜੇ ਪੈਸਿਆਂ ਨਾਲ ਲੈਂਦੇ ਸੀ।
ਮੈਮ ਜੀ, ਇੱਕ ਬੜਾ ਚਰਚਾ ਦਾ ਵਿਸ਼ਾ ਘੱਗੇ ਦੇ ਵਿੱਚ ਜੋ ਆਨੰਦ ਲਾਲ ਨੇ, ਸ਼ਹਿਰੀ ਪ੍ਰਧਾਨ ਨੇ ਉਹ ਘੱਗੇ ਤੋਂ, ਉਹਨਾਂ ਨੂੰ ਤੇਰਾਂ ਨੰਬਰ ਤੇ ਬਾਰਾਂ ਨੰਬਰ ਤੋਂ ਦੋਹਾਂ ਦੇ ਵਿੱਚੋਂ ਇੱਕ ਅਨਾਉਂਸ ਹੋਈ ਸੀ, ਪਰ ਉਹਨੇ ਟਿਕਟ ਨਹੀਂ ਦਿੱਤੀ।
ਹਾਂਜੀ,
ਉਹਨੇ ਆਪਦੀ ਜਗ੍ਹਾ ਤੇ ਕੋਈ ਹੋਰ ਉਮੀਦਵਾਰ ਦੁਆਰ ਬਣਾ ਕੇ ਸਾਰੇ ਦੀ ਤੇਰਾਂ ਦੇ ਤੇਰਾਂ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਸਪੋਰਟ ਤੇ ਲੱਗੇ ਹੋਏ ਨੇ। ਤੁਸੀਂ ਆਨੰਦ ਲਾਲ ਦੀ ਇਸ ਕੁਰਬਾਨੀ ਨੂੰ, ਜਿਵੇਂ ਉਹਨੇ ਟਿਕਟ ਨਹੀਂ ਦਿੱਤੀ, ਆਪ ਛੱਡਤੀ, ਨਹੀਂ ਟਿਕਟਾਂ ਦੇ ਮਾਰੇ ਤਾਂ ਉਧਰ ਉਧਰ ਹੀ ਭੱਜਣਾ ਕਰਵਾਉਂਦੀ ਹੈ, ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਤਾਂ ਨੰਦ ਲਾਲ ਨੂੰ ਸਲਾਮ ਕਰਦੇ ਹਾਂ ਇਸ ਗੱਲੋਂ। ਅਸੀਂ ਕਹਿੰਦੇ ਹਾਂ ਵੀ ਉਹਦਾ ਬਹੁਤ ਬਹੁਤ ਧੰਨਵਾਦ ਹੈ, ਤੇ ਉਹਨੇ ਆਪਣੇ ਤਿਆਗ ਦੇ ਕੇ ਉਹ ਅੱਜ ਸਾਡੇ ਜਿਹੜਾ ਵੀ ਪਿੰਡ ਦਾ ਉਹ ਹੀਰੋ ਹੈ ਮੁੰਡਾ, ਠੀਕ ਹੈ, ਉਹ ਵੀ ਮੇਰਾ ਬ੍ਰਦਰ ਹੈ। ਉਹ ਹੀਰੋ ਇਸ ਤਰ੍ਹਾਂ ਹੈ ਸਰ ਕਿ ਉਹਨੇ ਐਮਐਲਏ ਸਾਹਿਬ ਦੀ ਸੋਚ ਲਈ ਤੇ ਜੋ ਉਥੇ ਉਹਨੂੰ ਲੱਗਿਆ ਵੀ ਠੀਕ ਹੈ ਜੇ ਮੈਂ ਆਪਣੀ ਕੁਰਬਾਨੀ ਦਿੰਨਾ, ਉਹ ਸ਼ਹਿਰੀ ਪ੍ਰਧਾਨ ਹੈ, ਉਹ ਕਹਿੰਦਾ ਮੇਰੇ ਕੋਲੇ ਅਹੁਦਾ ਹੈ ਤੇ ਮੈਂ ਇਹਨਾਂ ਨੂੰ ਦੇਣਾ ਚਾਹੁੰਦਾ, ਵੀ ਉਹਦੇ ਲਈ ਅਸੀਂ ਉਹਨੂੰ ਬਹੁਤ ਮਾਣ ਕਰਦੇ ਹਾਂ ਉਸ ਤੇ। ਤੇ ਅਸੀਂ ਐਮਐਲਏ ਸਾਹਿਬ ਕੋਲ ਵੀ ਜਾਵਾਂਗੇ ਵੀ ਇਹਨੂੰ ਵੀ ਪਾਰਟੀ 'ਚ ਬਣਦਾ ਮਾਨ ਸਨਮਾਨ ਦਿੱਤਾ ਜਾਵੇ ਤੇ ਉਹ ਤੇਰਾਂ ਵਾਰਡਾਂ ਦਾ ਅੱਜ ਮਾਲਕ ਹੀ ਆ ਉਹ ਘੱਗੇ ਦਾ। ਅਸੀਂ ਉਹਦੇ ਤੇ ਬਹੁਤ ਮਾਣ ਹੈ ਸਾਨੂੰ।
ਅੱਜ ਸਾਡੇ ਨਾਲ ਵਾਰਡ ਨੰਬਰ ਗਿਆਰਾਂ ਤੋਂ ਗੁਰਜੀਤ ਕੌਰ ਉਮੀਦਵਾਰ ਨੇ ਜੋ ਆਮ ਆਦਮੀ ਪਾਰਟੀ ਦੇ, ਇਹ ਖੜੇ ਨੇ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਤੁਸੀਂ ਉਮੀਦਵਾਰ ਗਿਆਰਾਂ ਨੰਬਰ ਦੇ ਵਿੱਚੋਂ ਕੀ ਇਲੈਕਸ਼ਨ ਹੈ ਜਿਹੜੀ ਤੁਸੀਂ ਪਹਿਲੀ ਵਾਰੀ ਲੜ ਰਹੇ ਹੋ?
ਹਾਂਜੀ, ਮੈਂ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਹਾਂ।
ਤੁਸੀਂ ਇਸ ਜ਼ਿੰਮੇਵਾਰੀ ਨੂੰ ਕਿਵੇਂ ਦੇਖਦੇ ਹੋ?
ਮੈਂ ਬਹੁਤ ਵੱਡੀ, ਇਹ ਦੇਖੋ ਜੀ, ਇਹ ਮੇਰੇ ਤੇ, ਕਿਉਂਕਿ ਮੈਂ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਹਾਂ ਤਾਂ ਇਹ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤਾਂ ਇਹ ਮੈਂ ਬਹੁਤ ਵੱਡੀ ਜ਼ਿੰਮੇਵਾਰੀ ਲੈ ਕੇ ਤੁਰੀ ਹਾਂ ਤਾਂ ਕਿ ਮੈਂ ਲੋਕਾਂ ਦੀਆਂ, ਜੋ ਮੇਰੇ ਨਾਲ ਤੁਰੇ ਨੇ, ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰੀ ਉਤਰ ਸਕਾਂ ਤੇ ਉਹਨਾਂ ਦੇ ਕੰਮਕਾਰ ਵੀ ਕਰਵਾ, ਜੋ ਉਹ ਮੇਰੇ ਤੋਂ ਉਮੀਦ ਰੱਖਦੇ ਨੇ ਤਾਂ ਮੈਂ ਉਹਨਾਂ ਦੇ ਕੰਮਕਾਰ ਕਰਵਾ ਸਕਾਂ।
ਮੈਮ, ਜਦੋਂ ਆਪਾਂ ਕਿਸੇ ਚੋਣ ਲੜਦੇ ਹਾਂ, ਬੇਸ਼ੱਕ ਉਹ ਸਰਪੰਚੀ ਦੀ ਆ, ਬੇਸ਼ੱਕ ਉਹ ਕ- ਬੜੀ ਹੈ, ਛੋਟੀ ਹੈ, ਆਪਣੇ ਮਨ ਦੇ ਵਿੱਚ ਬਹੁਤ ਸਾਰੇ ਮਤਲਬ ਇੱਕ ਖੁਆਬ ਹੁੰਦੇ ਨੇ ਵੀ ਆਪਾਂ ਜਦੋਂ ਜਿੱਤ ਗਏ ਆਹ ਕੰਮ ਕਰਾਵਾਂਗੇ। ਕਿਹੜੇ ਮਨ ਦੇ ਵਿੱਚ ਤੁਹਾਡੇ ਵਿਚਾਰ ਨੇ ਵੀ ਤੁਸੀਂ ਕੀ ਕੀ ਕਰਾਓਗੇ ਆਪਾਂ?
ਮੇਰੇ ਮਨ ਦੇ ਵਿੱਚ ਵਿਚਾਰ ਨੇ ਕਿ ਸਾਡੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਲਾਇਬ੍ਰੇਰੀ ਨਹੀਂ ਹੈਗੀ। ਮੈਂ ਸਭ ਤੋਂ ਵੱਡਾ ਮੇਰੇ ਮਨ 'ਚ ਇਹੀ ਵਿਚਾਰ ਹੈ ਕਿ ਸਾਡੀ ਵਾਰਡ ਨੰਬਰ ਗਿਆਰਾਂ ਦੇ ਵਿੱਚ ਲਾਇਬ੍ਰੇਰੀ ਹੋਵੇ ਤੇ ਇੱਕ ਸਾਡੇ ਗੁਰੂ ਘਰ ਦੇ ਕੋਲ ਜਾਣ ਵਾਲਾ ਜਿਹੜਾ ਰਸਤਾ ਹੈ ਉਹ ਬਹੁਤ ਜ਼ਿਆਦਾ ਖਰਾਬ ਹੈ। ਮੈਂ ਚਾਹੁੰਦੀ ਹਾਂ ਕਿ ਮੈਂ ਉਹ ਰਾ- ਰਸਤੇ ਦਾ ਵੀ ਦੋਨੋਂ ਪਾਸੋਂ ਜਿਹੜੀ ਉਹਦੀ ਪੱਕਾ ਕੀਤਾ ਜਾਵੇ।
ਦੋਨੇ ਪਾਸੋਂ।
ਇੱਕ ਮੈਂ ਜਿਹੜੀ ਇਹ ਚੋਣ ਹੈ, ਇਲੈਕਸ਼ਨ ਹੈ ਘੱਗੇ ਦੀ, ਐਮਐਲਏ ਦੇ ਅਗਵਾਈ ਚ ਹੋ ਰਹੀ ਹੈ, ਤੁਸੀਂ ਕੋਈ ਐਮਐਲਏ ਸਾਹਿਬ ਨੂੰ ਕੋਈ ਸਪੈਸ਼ਲ ਮੈਸੇਜ ਦੇਣਾ ਚਾਹੋਗੇ?
ਬਸ ਬੇਨਤੀ ਹੈ ਉਹਨਾਂ ਨੂੰ ਵੀ ਵਿਕਾਸ ਕਰਨ ਘੱਗੇ ਦਾ।
ਹਾਂਜੀ, ਮੈਂ ਐਮਐਲਏ ਸਾਹਿਬ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕਿ ਉਹ ਘੱਗੇ ਦਾ ਵੱਧ ਤੋਂ ਵੱਧ ਸ- ਸਾਡੀ ਵਾਰਡ ਗਿਆਰਾਂ ਨੰਬਰ ਗਿਆਰਾਂ ਨੰਬਰ ਵਾਰਡ ਦਾ ਵੱਧ ਤੋਂ ਵੱਧ ਵਿਕਾਸ ਕਰਨ ਤੇ ਸਾਡਾ ਸਾਥ ਦੇਣ।
ਕਿੱਧਰ ਕਿੱਧਰ?